ਇਹ ਜੇਬ ਚ ਮੇਰੇ ਚੋਂ।
ਉਹ ਕਹਿੰਦੇ ਉਹ ਨਾ ਕਰ।
ਕੀ ਕਹਿੰਦੇ?
ਉਹ ਤੈਨੂੰ ਹੱਕਾਂ ਨਾਲ ਮਾਰੀ ਜਾਂਦੇ।
ਬਣਾਉਂਦੇ ਨਹੀਂ ਕਹਿੰਦੇ?
ਹੋਰ।
ਲੈ, ਬੰਦ ਕਰਦੇ ਆਪਾਂ।
ਬੰਦ ਕਰ ਦੇ। ਟੰਗੀ ਵਾਲੇ ਬੰਦ।
ਠੀਕ ਆ। ਨਾ, ਨਾ, ਇਹ ਕਹਿੰਦੇ ਬਣਾਉਣੀ ਨਹੀਂ। ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਜਿਹੜਾ ਧੂਰੀ ਤੋਂ ਸ਼ੇਰਪੁਰ ਨੂੰ ਬਰਨਾਲਾ ਰੋਡ ਆ ਰਿਹਾ ਹੈਗਾ, ਉਹਦੇ ਉੱਪਰ ਖੜ੍ਹੇ ਹਾਂ। ਤੁਹਾਨੂੰ ਪਾਣੀ ਦੇ ਹਾਲਾਤ ਦਿਖਾਉਣੇ ਆ ਕਿ ਪਾਣੀ ਇੰਨਾ ਵੱਧ ਗਿਆ, ਲੋਕਾਂ ਦੇ ਘਰ ਡਿੱਗਣੇ ਸ਼ੁਰੂ ਹੋ ਗਏ। ਆਹ ਦੇਖੋ, ਸਾਹਮਣੇ ਤੁਹਾਨੂੰ ਘਰ ਦਿਖਾਉਣੇ ਆ ਵੀ ਘਰ ਆ ਜਿਹੜਾ ਬਿਲਕੁਲ ਡੁੱਬਿਆ ਪਿਆ, ਡਿੱਗਣ ਦੇ ਕਗਾਰ ਤੇ ਆ। ਆਹ ਦੇਖੋ, ਰੋਡ ਦੇ ਉੱਪਰ ਕਿੰਨਾ ਕਿੰਨਾ ਪਾਣੀ ਫਿਰ ਰਿਹਾ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ। ਆਹ ਦੇਖੋ ਸਾਹਮਣੇ ਜੀਰੀਆਂ, ਕਾਤਰੋਂ, ਜ਼ਿਲ੍ਹਾ ਸੰਗਰੂਰ। ਕਈ ਪਿੰਡ ਨੇ ਜਿਹੜੇ ਪਾਣੀ ਦੀ ਮਾਰ ਦੇ ਵਿੱਚ ਆ ਗਏ, ਜਿਵੇਂ ਚਾਂਗਲੀ, ਕਲੇਰਾਂ, ਥਣਾ। ਇਹ ਜਿਹੜਾ ਪਾਣੀ ਹੈ ਸਾਰਾ ਇਕੱਠਾ ਹੋ ਕੇ ਲੰਡਾ, ਫਰਵਾਹੀ, ਰੂੜਗੜ੍ਹ, ਪਿੰਡਾਂ ਦਾ ਪਾਣੀ ਹੈ ਜਿਹੜਾ ਕਾਤਰੋਂ ਪਿੰਡ ਦੇ ਵਿੱਚ ਆ ਕੇ ਇਕੱਠਾ ਹੋ ਗਿਆ ਤੇ ਘਰ ਨੇ ਜਿਹੜੇ ਉਹ ਡਿੱਗਣੇ ਸ਼ੁਰੂ ਹੋ ਗਏ ਨੇ। ਹਾਲਾਤ ਬਹੁਤ ਮਾੜੇ ਹੋ ਗਏ ਨੇ ਪੰਜਾਬ ਦੇ ਜ਼ਿਲ੍ਹੇ ਸੰਗਰੂਰ ਦੇ। ਆ ਦੇਖੋ ਸਾਹਮਣੇ ਜਿਹੜਾ ਤੁਸੀਂ ਇਕੱਠ ਦੇਖ ਰਹੇ ਹੋ, ਪਾਣੀ ਦਾ ਕੱਢਣ ਦਾ ਕੋਈ ਇੰਤਜ਼ਾਮ ਕਰ ਰਹੇ ਲੋਕ। ਤੇ ਇੱਧਰ ਵੀ ਹਾਲਾਤ ਦਿਖਾਉਣੇ ਤੁਹਾਨੂੰ ਪਾਣੀ ਦੇ, ਕਿੰਨਾ ਪਾਣੀ ਖੇਤਾਂ ਦੇ ਵਿੱਚ ਫਿਰ ਰਿਹਾ, ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਹੈ। ਪਰਸੋਂ ਬਾਰਿਸ਼ ਬਹੁਤ ਹੋਈ ਹੈ ਤੇ ਅੱਜ ਫਿਰ ਸਵੇਰ ਤੋਂ ਬਾਰਿਸ਼ ਸ਼ੁਰੂ ਹੋ ਗਈ। ਸਾਹਮਣੇ ਘਰਾਂ ਦੇ ਹਾਲਾਤ ਦਿਖਾਉਣੇ ਤੁਹਾਨੂੰ, ਕੀ ਹਾਲਾਤ ਬਣੇ ਨੇ। ਸਤਿ ਸ਼੍ਰੀ ਅਕਾਲ ਜੀ। ਕਿਉਂ ਸਿੱਧੇ? ਆਹ ਦੇਖੋ, ਪਾਣੀ ਦੇਖੋ, 3-3 ਫੁੱਟ ਪਾਣੀ ਹੈ ਜਿਹੜਾ ਘਰਾਂ ਦੇ ਲਾਗੇ ਲੱਗ ਗਿਆ। ਘਰ ਨੇ ਜਿਹੜੇ ਡਿੱਗਣੇ ਸ਼ੁਰੂ ਹੋ ਗਏ, ਜੀਰੀਆਂ ਨੇ ਜਿਹੜੀਆਂ ਬਿਲਕੁਲ ਪਾਣੀ ਦੇ ਵਿੱਚ ਡੁੱਬ ਗਈਆਂ ਨੇਗੀਆਂ। ਕਿਉਂਕਿ ਅੱਗੇ ਜਾ ਕੇ ਜਿਹੜੀ ਆਪਣੀ ਸ਼ੇਰਪੁਰ ਰੋਡ ਦੇ ਉੱਪਰ ਕੱਸੀ ਆ, ਉਹਦੇ ਨਾਲ ਟੱਕਰ ਲੱਗ ਜਾਂਦੀ ਹੈ ਸਾਰੇ ਪਾਣੀ ਦੀ। ਤੇ ਕਈ ਪਿੰਡ ਨੇ ਜਿਹੜੇ, ਜਿਵੇਂ ਚਾਂਗਲੀ ਹੋ ਗਿਆ, ਕਲੇਰਾਂ ਹੋ ਗਿਆ ਤੇ ਅਲੀਪੁਰ ਹੋ ਗਿਆ, ਲੰਡਾ ਹੋ ਗਿਆ, ਬਾਂਦਪੁਰ, ਫਰਵਾਹੀ, ਰੜ, ਜਿਹੜਾ ਸਾਰਾ ਪਾਣੀ ਇਕੱਠਾ ਹੋ ਕੇ ਇਸ ਜਗ੍ਹਾ ਦੇ ਉੱਪਰ ਕਾਤਰੋਂ ਦੇ ਨਾਲ ਜਿਹੜੀ ਰੋਡ ਹੈਗੀ, ਕਾਤਰੋਂ ਤੋਂ ਜਾਂਦੀ ਹੈ ਧੂਰੀ ਨੂੰ ਰੋਡ, ਉਹਦੇ ਉੱਪਰ ਆ ਕੇ ਟੱਕਰ ਲੱਗ ਜਾਂਦੀ ਹੈ। ਟੱਕਰ ਲੱਗਣ ਨਾਲ ਦੀ ਨਾਲ ਜਿਹੜਾ ਪਾਣੀ ਹੈ ਲੋਕਾਂ ਦੇ ਘਰਾਂ ਦੇ ਵਿੱਚ ਵੜਨਾ ਸ਼ੁਰੂ ਹੋ ਜਾਂਦਾ ਹੈ ਤੇ ਜਿਹੜੇ ਘਰ ਨੇ ਉਹ ਡਿੱਗਣੇ ਸ਼ੁਰੂ ਹੋ ਗਏ।
ਲੋਕਾਂ ਦੇ ਜਿਹੜੇ ਕੱਚੇ ਘਰ ਨੇ, ਉਹਨਾਂ ਦੀਆਂ ਛੱਤਾਂ ਵੀ ਡਿੱਗਣੀਆਂ ਸ਼ੁਰੂ ਹੋ ਗਈਆਂ। ਪਿੰਡ ਦੇ ਵਿੱਚ ਬਹੁਤ ਬੁਰਾ ਹਾਲ ਹੈ। ਆ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਇਕੱਠ ਹੈ, ਗੱਡੀਆਂ ਖੜੀਆਂ ਨੇਗੀਆਂ। ਇਹ ਪਾਣੀ ਨੂੰ ਕੱਢਣ ਵਾਸਤੇ ਕੋਈ ਇੰਤਜ਼ਾਮ ਕੀਤੇ ਜਾ ਰਹੇ ਨੇ। ਪੰਜਾਬ ਦੇ ਵਿੱਚ ਪਹਿਲਾਂ ਆਪਾਂ ਉਧਰ ਦੂਸਰੀ ਸਾਈਡ ਲੋਕਾਂ ਦੀ ਜਿਹੜੀ ਆਪਾਂ ਸਹਾਇਤਾ ਕਰਨ ਵਾਸਤੇ ਹੜ੍ਹ ਪੀੜਤਾਂ ਦੀ ਜਾਂਦੇ ਸੀਗੇ, ਇਹ ਨਾ ਹੋਵੇ ਵੀ ਕਿ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਇਹੀ ਕੰਮ ਆਪਾਂ ਨੂੰ ਕਰਨਾ ਪੈ ਜੇ।
ਬਾਈ ਦਾ ਕਿੰਨਾ ਗਾ ਇਹਦਾ ਦੇਖ ਲੈ ਬਾਈ।
ਆਹ ਦੇਖੋ ਸਾਹਮਣੇ ਦੇਖੋ, ਆਹ ਟਾਂਡੀ ਵਗੈਰਾ ਚਰੀ ਹੈਗੀ, ਉਹ ਡੁੱਬੀ ਪਈ ਹੈ। ਪਾਣੀ ਲਗਾਤਾਰ ਆ ਰਿਹਾ ਹੈਗਾ। ਠੀਕ ਹੈ ਇਹਨਾਂ ਦਾ
ਆ ਪਿਛਲੇ ਪਾਸੇ ਹੀ ਬਸ
ਕੀ ਹੋ ਗਿਆ? ਆਹ ਦੇਖੋ ਘਰ ਦੇ ਵਿੱਚ
ਉਹ ਹੋ ਗਈ ਦੇ ਵਿੱਚ ਮੈਂ ਉਹਨੇ ਰਸਤਾ ਹੈ।
ਆਹ ਤੁਹਾਨੂੰ ਪਾਣੀ ਦਿਖਾਉਣੇ ਆ। ਆਹ ਦੇਖੋ ਕਿੰਨਾ ਕਿੰਨਾ ਪਾਣੀ ਖੜਾ ਗਾ, ਤਕਰੀਬਨ 2-2 ਫੁੱਟ ਪਾਣੀ ਕੋਠੀ ਦੇ ਆਲੇ ਦੁਆਲੇ ਖੜਾ ਗਾ। ਅੱਗੇ ਵੀ ਤੁਹਾਨੂੰ ਦਿਖਾਉਣੇ ਆਗੇ ਦ੍ਰਿਸ਼। ਅਸੀਂ ਚੱਲਦੇ ਹਾਂ ਹੁਣ ਉਧਰ ਸ਼ੇਰਪੁਰ ਵਾਲੀ ਸਾਈਡ, ਜਿੱਥੇ ਕਿ ਕੱਸੀ ਹੈਗੀ, ਉੱਥੇ ਬੰਨ੍ਹ ਲੱਗਿਆ ਹੈ। ਕੱਲ੍ਹ ਇੱਕ ਉੱਥੇ ਪੂਰੇ ਪ੍ਰਸ਼ਾਸਨ ਹੈ ਜਿਹੜਾ ਉਹ ਪਹੁੰਚਿਆ ਸੀਗਾ, ਪ੍ਰਸ਼ਾਸਨ ਇਹਦਾ ਕੋਈ ਹੱਲ ਨਹੀਂ ਕੱਢ ਪਾਇਆ ਤੇ ਪ੍ਰਸ਼ਾਸਨ ਸ਼ਾਮ ਨੂੰ ਚਲਿਆ ਗਿਆ, ਕਹਿੰਦੇ ਵੀ ਸਵੇਰੇ ਆ ਕੇ ਇਹਦਾ ਕੋਈ ਹੱਲ ਕੱਢਾਂਗੇ। ਪਰ ਜਿਹੜੇ ਲੋਕ ਨੇ ਲਵੇ ਲਾਉਣੇ ਘਰ ਨੇ, ਉਹ ਬਿਲਕੁਲ ਪਾਣੀ ਦੇ ਵਿੱਚ ਡੁੱਬ ਰਹੇ ਸੀਗੇ। ਉਹਨਾਂ ਨੇ ਰਾਤ ਨੂੰ ਧੱਕੇ ਦੇ ਨਾਲ ਕੱਸੀ ਵੱਢੀ ਹੈਗੀ।
ਉੱਥੇ ਜਾ ਕੇ ਮੈਂ ਕਹਿੰਦਾ ਗੱਲਾਂ ਕਰਦੇ ਇੰਨੇ ਅੜਿਆਂ ਸੀ, ਕੋਈ ਨਹੀਂ ਬੋਲਿਆ। ਪੂਰੇ ਚਾਂਗਲੀ ਵਾਲਿਆਂ ਦਾ ਜ਼ੋਰ ਆ, ਉੱਥੇ ਚਾਂਗਲੀ ਵਾਲਿਆਂ ਦਾ ਕੋਈ ਜ਼ੋਰ ਨਹੀਂ।
ਹੁਣ ਮੰਨ ਲਓ ਇਹਨਾਂ ਨੇ ਇੰਨੀ ਕੁ ਸੜਕ ਵੜਤੀ, ਕਿੰਨਾ ਕੁ ਟਾਈਮ ਪਾਣੀ ਚੱਲੂ? ਤਿੰਨ ਤਾਂ ਉਹ ਪੂਰੀਆਂ ਚੱਲਦੀਆਂ ਨੇ, ਚੱਲਦੀਆਂ ਨੇ ਕਿ ਨਹੀਂ ਚੱਲਦੀਆਂ? ਉਹਦੇ ਚੱਲਦੀਆਂ ਪੂਰੀਆਂ। ਹੁਣ ਗਾਹਾਂ ਵੀ ਇਹਦਾ ਸਿਸਟਮ ਪਾਣੀ ਦਾ ਹੋਣਾ ਚਾਹੀਦਾ। ਗਾਹਾਂ ਹੁਣ ਕਿਤੇ ਆ ਲੋਕਾਂ ਦੀ ਜੀਰੀ ਨਹੀਂ ਹੈਗੀ,
ਹੋਰ ਉਹੀ ਤਾਂ ਸਹੀ ਗੱਲ ਆ।
ਗਾਹਾਂ ਕਿਤੇ ਕੋਈ ਡੁੱਬੂ ਨਹੀਂ, ਗਾਹਾਂ ਵੀ ਤਾਂ ਡੁੱਬੂ ਬਾਈ।
ਗਾਂ ਕੱਸੀ ਵੱਢਣ ਹੋਰ ਇੱਕ ਦੋ ਥਾਵੇਂ, ਹਨਾ।
ਗੱਲ ਤਾਂ ਆਹੀ ਆ ਜੀ, ਕੱਸੀ ਉਹਦਾ ਵੱਡੀ ਨਹੀਂ, ਉਹਦਾ ਥੋੜੀ ਜਗ੍ਹਾ ਤੋਂ ਵੱਡੀ, ਮੇਰਾ
ਉਹ ਥੋੜੀ ਵੱਡੀ ਆ।
ਹਾਂ,
ਥੋੜੀ ਜਗ੍ਹਾ ਤੋਂ ਵੱਡੀ ਵੀ ਆ ਉਹਦਾ।
ਐਂ ਦਾ ਹੀ ਹੁੰਦਾ।
ਨਾ ਰਾਤ ਗਏ ਸੀ ਬੋਰੇ ਚੱਕੇ।
ਰਾਤ ਦੇਖਦੇ ਆ, ਉੱਥੇ ਚੱਲਦੇ ਹਾਂ। ਹੁਣ ਉੱਥੇ ਗਏ ਨੇ ਪੰਚਾਇਤ ਵਾਲੇ,
ਚੱਲ ਹਾਂ ਹਾਂ, ਉਹ ਉੱਥੇ ਹੀ ਆ।
ਉੱਥੇ ਆ ਬਹਾਦਰ ਵੀ।
ਚੱਲੀਏ।
ਪੰਚਾਇਤ ਵਾਲਾ ਕੋਈ ਨਹੀਂ ਗਿਆ,
ਨਾ ਉਹ ਤਾਂ ਉਧਰ ਭੱਗ ਤਾਂ,
ਬਾਤ
ਬਹਾਦਰ ਗਿਆ।
ਨਾ ਉਹ ਤਾਂ ਉੱਥੇ,
ਪੰਜਾਬ ਦਾ ਉਹ ਆ ਸਰਪੰਚ ਆਪਣੇ।
ਉਹਦਾ ਗ੍ਰਿਡ 'ਚ ਵੀ ਗਏ ਮੇਰੇ ਬੰਦੇ ਆ।
ਤੁਸੀਂ ਕਹਾ ਇੱਥੇ ਦੀ ਗੱਲ ਕਰਦੇ ਹੋ 4 ਕਿਲੋਮੀਟਰ ਦੀ ਹੈਂ?
ਹਾਂ।
ਨਹੀਂ ਨਹੀਂ, ਉਹ ਆਏ ਨੇ ਸਾਡਾ ਗਵਾਂਢ ਆ।
ਚਾ ਹੁਣ ਲੱਗ ਗਿਆ ਨਿਕਲਣ ਪਾਣੀ। ਹੁਣ ਉਧਰ ਕੱਛੀ ਤੇ ਚਲੀਏ, ਕੱਛੀ ਤੇ ਚਲੀਏ, ਚਲੀਏ, ਦੇਖੀਏ ਕੀ ਕੀ ਬਣਦਾ।
ਜਾਈ ਜਾਂਦੇ ਨੇ ਬਹੁਤ।
ਅੱਜ ਹੋਰ ਆ ਗਈ ਟਰਾਲੀ ਭਰ ਕੇ ਇੱਕ। ਆਦੇ ਲਗਾਤਾਰ ਲੋਕ ਨੇ ਜਿਹੜੇ ਪਹੁੰਚ ਰਹੇ ਨੇ, ਕਿਉਂਕਿ ਪਿੰਡ ਦੇ ਵਿੱਚ ਪਾਣੀ ਆ ਜਿਹੜਾ ਵੜਨਾ ਸ਼ੁਰੂ ਹੋ ਗਿਆ। ਕੱਲ ਰਾਤ ਕਈ ਘਰਾਂ ਦੇ ਵਿੱਚ ਤਕਰੀਬਨ ਵੀ 3-3 ਫੁੱਟ, 4-4 ਫੁੱਟ ਪਾਣੀ ਚੜ ਗਿਆ ਸੀ। ਜਿਹੜੀਆਂ ਉਹਨਾਂ ਦੇ ਪੇਟੀਆਂ ਵਗੈਰਾ, ਅਲਮਾਰੀਆਂ ਵਗੈਰਾ, ਬੈੱਡ ਵਗੈਰਾ ਪਾਣੀ ਦੇ ਉੱਪਰ ਤਰਨੇ ਸ਼ੁਰੂ ਹੋ ਗਏ ਸੀਗੇ। ਉਹਨਾਂ ਨੇ ਬੜੀ ਇਕੱਠੇ ਹੋ ਕੇ ਮੁੰਡਿਆਂ ਨੇ ਘਰਾਂ ਦੇ ਅੱਗੇ ਬੰਨ ਬੁੰਨ ਵਗੈਰਾ ਲਗਾਏ ਨੇ ਤੇ ਪਾਣੀ ਨੂੰ ਕੰਟਰੋਲ ਕੀਤਾ ਗਾ ਤੇ ਪਾਣੀ ਕੱਢਣ ਵਾਲੇ ਪੰਪ ਲੈ ਕੇ ਆਉਂਦੇ ਨੇ। ਪੰਪਾਂ ਦੇ ਨਾਲ ਜਿਹੜਾ ਗਲੀ ਦੇ ਵਿੱਚੋਂ ਪਾਣੀ ਕੱਢਿਆ ਤਾਂ ਉਹ ਘਰ ਨੇ ਜਿਹੜੇ ਬਚੇ ਨੇ। ਬੁਰਾ ਹਾਲ ਹੋ ਰਿਹਾ ਹੈ।
ਆਪਣੇ ਉਧਰ ਜਨਰੇਟਰ ਲਾਇਆ, ਹੁਣ ਚਲਾਤਾ ਇੰਜਣ, ਚੱਕ ਲਿਆ ਪਾਣੀ।
ਕਿੱਧਰ ਨੂੰ ਭੇਜਤਾ ਪਾਣੀ ਉਹ, ਕਿੱਧਰ ਨੂੰ?
ਉਹ ਆ ਬੀਹੀ ਵਾਲਾ ਪਾਣੀ ਉੱਧਰ ਨੂੰ ਕੱਢਤਾ ਪਿੰਡ ਦਾ।
ਅੱਛਾ।
ਇੰਜਣ ਧਰਿਆ ਉੱਥੇ, ਮੱਤ ਨੂੰ ਚਕਾਤਾ ਇੰਜਣ।
ਇਹ
ਹਾਂ, ਇੰਜਣ ਨੇ ਪੈਂਦਾ ਪਾਣੀ ਉੱਥੇ ਦੇਖ ਕੇ ਆਓ।
ਉਹ ਤਾਂ ਫਿਰ ਅੱਜ ਮੈਂ ਇੱਧਰ ਆ ਗਿਆ।
ਹੋਰ ਆਪਣੀ ਬੀਹੀ ਚ ਪਾਣੀ ਬਹੁਤ ਖੜਾ।
ਅਸੀਂ ਥੋੜੀ ਦੇਰ ਬਾਅਦ ਫੇਰ ਲਾਈਵ ਹੁੰਨੇ ਆ, ਤੁਹਾਨੂੰ ਦਿਖਾਉਣੇ ਆ ਹਾਲਾਤ ਕੀ ਬਣੇ ਹੋਏ ਨੇ। ਜੁੜਿਓ, ਥੋੜੀ ਦੇਰ ਬਾਅਦ ਕੱਟ ਕੇ ਫੋਨ ਫੇਰ ਦੁਬਾਰਾ ਲਾਉਣੇ ਆ ਆਪਾਂ।
ਚੱਲਦਾ।